ਸਾਨੂੰ ਉਹ ਅਫਸਰ ਭੇਜੋ ਜਿਹਦਾ ਸ਼ਹਿਰ ਨਾਲ ਤਾਲੁਕ ਹੋਏ ਔਰ ਜੋ ਸ਼ਹਿਰ ਤੋਂ ਪਿਆਰ ਕਰਦਾ ਹੋਏ। ਪੰਦਰਾਂ ਸੈਕਟਰ 'ਚ ਮੈਕਸਿਮਮ ਯੂਨੀਵਰਸਿਟੀ ਦੇ ਨਾਨ ਟੀਚਿੰਗ ਸਟਾਫ ਜਿਹੜਾ ਰਿਟਾਇਰਡ ਲੋਕ ਰਹਿੰਦੇ ਆ, ਜਿਨ੍ਹਾਂ ਨੂੰ ਕੋਈ ਪੈਨਸ਼ਨ ਵੀ ਨਹੀਂ ਲੱਗੀ ਹੋਈ। ਹੁਣ ਉਹਨਾਂ ਨੂੰ ਤੁਸੀਂ ਕਹੋਗੇ ਕਿ ਦਸ ਹਜ਼ਾਰ, ਪੰਦਰਾਂ ਹਜ਼ਾਰ ਰੁਪਇਆ ਇੱਕਦਮ ਤਿੰਨ ਗੁਣਾ ਕਰਤਾ, ਉਹ ਕਿੱਥੋਂ ਦੇਣਗੇ? ਕਿ ਜਦ ਤੱਕ ਇਹਨੂੰ ਰੋਲ ਬੈਕ ਨਹੀਂ ਕਰਾਂਗੇ, ਅਸੀਂ ਕਾਰਪੋਰੇਸ਼ਨ ਤੋਂ ਐਜ਼ ਕੌਂਸਲਰਸ਼ਿਪ ਰਿਜ਼ਾਈਨ ਕਰ ਦਾਂਗੇ। ਨਹੀਂ ਤਾਂ
ਜੋਸ਼ੀ ਸਾਹਿਬ, ਜਿਹੜਾ ਟੈਕਸ ਵਧਾਏ ਗਏ ਨੇ, ਇਹਨੂੰ ਲੈ ਕੇ ਇੰਨੀ ਕੀ ਨੌਬਤ ਆ ਗਈ ਕਿ ਜਿਹੜੇ BJP ਦੇ ਕੌਂਸਲਰ ਤੇ ਮੇਅਰ ਨੂੰ ਜਿਹੜਾ ਹੈਗਾ ਅਸਤੀਫਾ ਦੇਣਾ ਪੈ ਰਿਹਾ ਹੈਗਾ, ਇਹਦੇ ਬਾਰੇ?
ਦੇਖੋ, ਸਭ ਤੋਂ ਪਹਿਲਾਂ ਤਾਂ ਇੱਕ ਗੱਲ ਸਮਝਣੀ ਪੈਣੀ ਹੈ ਕਿ ਪ੍ਰਾਪਰਟੀ ਟੈਕਸ ਜਿਹੜਾ ਕਾਰਪੋਰੇਸ਼ਨ ਵਿੱਚ ਏਜੰਡਾ ਅਫਸਰਾਂ ਦੁਆਰਾ ਲਿਆਇਆ ਗਿਆ ਸੀਗਾ ਪਿਛਲੇ ਮਹੀਨੇ, ਉਹਨੂੰ ਅਸੀਂ ਡਿਊਲੀ ਰਿਜੈਕਟ ਕੀਤਾ ਸੀਗਾ। ਅਸੀਂ ਨਹੀਂ ਕੀਤਾ, ਸਾਰੇ ਪਾਰਸ਼ਦਾਂ ਨੇ ਇਕਮਤ ਹੋ ਕੇ ਕੀਤਾ ਸੀਗਾ। ਅਨਫੋਰਚੂਨੇਟ ਪਾਰਟ ਇਹ ਹੈ ਕਿ Chandigarh 'ਚ ਆਵਾਜ਼ ਅਗਰ ਕੋਈ ਹੈ ਲੋਕਾਂ ਦੀ, ਉਹ ਕਾਰਪੋਰੇਸ਼ਨ ਦੇ ਕੌਂਸਲਰਸ ਹੀ ਹੈ। ਪੈਂਤੀ ਵਾਰਡਾਂ ਵਿੱਚ ਪਿੰਡ ਵੀ ਆਉਂਦੇ ਆ, ਕਲੋਨੀਆਂ ਵੀ ਆਉਂਦੇ, ਸ਼ਹਿਰ ਵਾਸੀ ਵੀ ਆਉਂਦੇ। ਤੇ ਉਹ ਜਦ ਪੈਂਤੀ ਪਾਰਸ਼ਦਾਂ ਨੇ ਮਿਲ ਕੇ ਇਹਨੂੰ ਰਿਜੈਕਟ ਕਰਤਾ ਸੀਗਾ, ਤੇ ਕੁਝ ਅਫਸਰਾਂ ਨੇ ਉੱਪਰ ਕਿਸ ਤਰ੍ਹਾਂ ਗੜਬੜ ਕਰਕੇ ਤਿੰਨ ਗੁਣਾ ਪ੍ਰਾਪਰਟੀ ਟੈਕਸ ਕਰਤਾ। ਦੇਖੋ, ਇਹ ਤਿੰਨ ਗੁਣਾ ਪ੍ਰਾਪਰਟੀ ਟੈਕਸ, ਦਲਜੀਤ ਜੀ, ਤੁਸੀਂ ਵੀ ਇਸ Chandigarh ਦੇ ਵਾਸੀ ਹੋ, ਮੈਂ ਵੀ Chandigarh ਦਾ ਵਾਸੀ ਹਾਂ। ਸਾਡੇ ਬੱਚੇ ਨਿਆਣੇ ਨੇ ਇੱਥੇ ਹੀ ਰਹਿਣਾ ਹੈ। ਸ਼ਾਇਦ ਅਫਸਰ ਤਾਂ ਆਣਗੇ ਜਾਣਗੇ, ਤਿੰਨ ਸਾਲ ਦੀ ਇਹਨਾਂ ਡੈਪੂਟੇਸ਼ਨ ਪੀਰੀਅਡ ਹੁੰਦਾ ਹੈ। ਔਰ ਅਸੀਂ ਇਹੀ ਗੱਲ ਨੂੰ ਰੋਂਦੇ ਰਹੇ ਕਿ ਸਾਨੂੰ ਉਹ ਅਫਸਰ ਭੇਜੋ ਜਿਹਦਾ ਸ਼ਹਿਰ ਨਾਲ ਤਾਲੁਕ ਹੋਏ ਔਰ ਜੋ ਸ਼ਹਿਰ ਤੋਂ ਪਿਆਰ ਕਰਦਾ ਹੋਏ। ਹੁਣ ਅਨਫੋਰਚੂਨੇਟ ਪਾਰਟ ਹੈ ਕਿ ਇਸ ਸ਼ਹਿਰ ਨੂੰ ਬਾਬੂਆਂ ਦਾ ਸ਼ਹਿਰ ਕਿਹਾ ਜਾਂਦਾ ਸੀਗਾ। ਇੱਥੇ ਕੋਈ ਇੰਡਸਟਰੀਜ਼ ਨਹੀਂ ਹੈ, ਕੋਈ ਵੱਡੇ ਵੱਡੇ ਲੋਕ ਨਹੀਂ ਰਹਿੰਦੇ ਹੈ, ਸੈਲਰੀਡ ਕਲਾਸ ਰਹਿੰਦੇ ਹੈ। ਹੁਣ ਮੈਂ ਆਪਣੇ ਏਰੀਆ ਦੀ ਗੱਲ ਕਰਾਂ, ਪੰਦਰਾਂ ਸੈਕਟਰ 'ਚ ਮੈਕਸਿਮਮ ਯੂਨੀਵਰਸਿਟੀ ਦੇ ਨਾਨ ਟੀਚਿੰਗ ਸਟਾਫ ਜਿਹੜਾ ਰਿਟਾਇਰਡ ਲੋਕ ਰਹਿੰਦੇ ਆ, ਜਿਨ੍ਹਾਂ ਨੂੰ ਕੋਈ ਪੈਨਸ਼ਨ ਵੀ ਨਹੀਂ ਲੱਗੀ ਹੋਈ। ਹੁਣ ਉਹਨਾਂ ਨੂੰ ਤੁਸੀਂ ਕਹੋਗੇ ਕਿ ਦਸ ਹਜ਼ਾਰ, ਪੰਦਰਾਂ ਹਜ਼ਾਰ ਰੁਪਇਆ ਇੱਕਦਮ ਤਿੰਨ ਗੁਣਾ ਕਰਤਾ, ਉਹ ਕਿੱਥੋਂ ਦੇਣਗੇ? ਉਹ ਆਪਣੀ ਦਵਾਈਆਂ ਦੇ ਪੈਸੇ ਪੂਰੇ ਨਹੀਂ ਕਰ ਪਾ ਰਹੇ, ਉੱਪਰੋਂ ਤੁਸੀਂ ਉਹਨਾਂ ਤੇ ਇਹ ਬੋਝ ਪਾ ਰਹੇ ਹੋ। ਤੇ ਇਸ ਮਤ ਨੂੰ, ਇਸ ਆਵਾਜ਼ ਨੂੰ ਕਰਦੇ ਹੋਏ ਕੱਲ ਭਾਜਪਾ ਦੇ ਸਾਰੇ ਪਾਰਸ਼ਦ ਮੇਅਰ ਸਾਹਿਬ ਦੀ ਅਗਵਾਈ ਤੇ ਆਪਣੇ ਪਾਰਟੀ ਅਧਿਅਕਸ਼ ਜਤਿੰਦਰ ਮਲਹੋਤਰਾ ਜੀ ਦੀ ਅਗਵਾਈ ਤੇ ਅਸੀਂ ਬੈਠੇ। ਅਸੀਂ ਇੱਕ ਮਤ ਨਾਲ ਇੱਕ ਮਤ ਹੋ ਕੇ ਇਹ ਗੱਲ ਕਹੀ ਹੈ ਕਿ ਜਦ ਤੱਕ ਇਹਨੂੰ ਰੋਲ ਬੈਕ ਨਹੀਂ ਕਰਾਂਗੇ, ਅਸੀਂ ਕਾਰਪੋਰੇਸ਼ਨ ਤੋਂ ਐਜ਼ ਕੌਂਸਲਰਸ਼ਿਪ ਰਿਜ਼ਾਈਨ ਕਰ ਦਾਂਗੇ। ਨਹੀਂ ਤਾਂ
ਦੂਜੇ ਵਿਰੋਧੀ ਧਿਰ ਨੂੰ ਕਿਵੇਂ ਦੇਖਦੇ ਹੋ ਕਿ ਵਿਰੋਧੀ ਧਿਰ ਦਾ ਵੀ ਦਾਅਵਾ ਸੀਗਾ ਕਿ ਅਸੀਂ ਵੀ ਜਿਹੜਾ ਹੈਗਾ ਇਹਨੂੰ ਲੈ ਕੇ?
ਦੇਖੋ ਜੀ, ਵਿਰੋਧੀ ਧਿਰ ਦੀ ਤਾਂ ਗੱਲ ਹੀ ਨਾ ਕਰੋ, Congress ਦੀ ਖਾਸ ਕਰ। ਇਹ ਖੱਡੇ ਦਿੱਤੇ ਹੀ Congress ਦੇ ਹੈ। ਕਾਰਪੋਰੇਸ਼ਨ BJP ਨੇ ਬਣਵਾਈ ਸੀਗੀ ਉੱਨੀ ਸੌ ਛਿਆਨਵੇਂ ਚ, ਜਦ ਦਸੰਬਰ ਚ ਪਹਿਲੀ ਵਾਰ ਚੁਣਾਵ ਹੋਇਆ। ਉੱਨੀ ਸੌ ਛਿਆਨਵੇਂ ਤੋਂ ਲੈ ਕੇ ਦੋ ਹਜ਼ਾਰ ਇੱਕ ਤੱਕ BJP ਦੀ ਸਰਕਾਰ ਰਹੀ ਕਾਰਪੋਰੇਸ਼ਨ 'ਚ। ਜਿਵੇਂ ਹੀ ਦੋ ਹਜ਼ਾਰ ਦੋ 'ਚ, ਦੋ ਹਜ਼ਾਰ ਇੱਕ ਦੋ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਸੋਲਾਂ ਤੱਕ Congress ਦੇ ਹੱਥਾਂ 'ਚ ਗਈ, ਤੇ ਦੋ ਹਜ਼ਾਰ ਚਾਰ ਚ ਇਹਨਾਂ ਦਾ ਮੇਅਰ ਸੀਗਾ Congress ਦਾ, ਉਹਨਾਂ ਨੇ ਸਭ ਤੋਂ ਪਹਿਲਾਂ ਪ੍ਰਾਪਰਟੀ ਟੈਕਸ ਦੋ ਹਜ਼ਾਰ ਚਾਰ ਚ ਲਗਵਾਇਆ। ਕਿਸ ਤੇ ਲਗਵਾਇਆ? ਦੁਕਾਨਾਂ ਤੇ, ਕਮਰਸ਼ੀਅਲ ਬਿਜ਼ਨਸ ਐਕਟੀਵਿਟੀਜ਼ ਤੇ ਲਗਵਾਇਆ। ਉਹਦੇ ਬਾਅਦ ਦੋ ਹਜ਼ਾਰ ਬਾਰਾਂ, ਤੇਰਾਂ, ਚੌਦਾਂ ਵਿੱਚ ਇਹਨਾਂ ਦੇ ਇਹਨਾਂ ਦੇ ਮੇਅਰ ਸੀਗੇ Congress ਦੇ, ਉਹਨਾਂ ਨੇ ਰੈਜ਼ੀਡੈਂਸ਼ੀਅਲ ਤੇ ਲਗਵਾਤਾ। ਔਰ ਉਸ ਸਮੇਂ ਮੈਂ ਵੀ ਪਾਰਸ਼ਦ ਸੀਗਾ ਔਰ ਅਸੀਂ ਉਹਨਾਂ ਨੂੰ ਬਾਰ-ਬਾਰ ਕਿਹਾ ਸੀਗਾ, ਇਹ ਨਾ ਲਾਓ, ਨਾ ਲਾਓ। ਕਹਿੰਦੇ ਜੀ ਇੱਕ ਰੁਪਿਆ ਲੱਗਿਆ ਹੈ, ਇੱਕ ਰੁਪਿਆ ਪੰਦਰਾਂ ਸਾਲ ਤੱਕ ਵਧੇਗਾ ਨਹੀਂ। ਇਹ ਅਸ਼ੋਰੈਂਸ ਦਿੱਤੀ ਗਈ ਸੀ, ਮੈਂ ਨਹੀਂ ਕਹਿ ਰਿਹਾ, ਔਨ ਰਿਕਾਰਡ ਹੈ। ਇਹਨਾਂ ਦੇ ਮੇਅਰ ਨੇ ਇਹ ਸਟੇਟਮੈਂਟ ਦਿੱਤੀ ਸੀਗੀ ਉਸ ਸਮੇਂ ਕਿ ਜੀ ਮੈਂ ਆਪਕੋ ਗਰੰਟੀ ਦੇਤਾ ਹੂੰ, ਪੂਰੇ ਸ਼ਹਿਰ ਨੂੰ ਗਰੰਟੀ ਦਿੰਦਾ ਕਿ ਇੱਕ ਇੱਕ ਇਹ ਜਿਹੜਾ ਇੱਕ ਰੁਪਿਆ ਜਿਹੜਾ ਅਸੀਂ ਟੈਕਸ ਲਾ ਰਹੇ ਹਾਂ, property tax square work metre ਜਿਹੜਾ ਹੈ, ਉਹ ਪੰਦਰਾਂ ਸਾਲ ਤੱਕ ਇੱਕ ਰੁਪਿਆ ਰਹੇਗਾ। ਹੁਣ ਦੇਖੋ ਕਰ ਰਹੇ ਨੇ। ਹੁਣ ਉਸ ਟਾਈਮ ਅਸੀਂ ਕਿਹਾ ਸੀਗਾ ਕਿ ਤੁਸੀਂ ਇੱਕ ਵਾਰ ਇਹ ਟੈਕਸ ਲਾਤਾ, ਇਹ ਕਦੇ ਵੀ ਇੱਕ ਰੁਪਿਆ ਨਹੀਂ ਰਹੇਗਾ, ਵਧਾਉਂਦੇ ਰਹਿਣਗੇ ਅਫਸਰ। ਔਰ ਦੇਖੋ ਅੱਜ ਸਾਨੂੰ ਸਫਰ ਕਰਨਾ ਪੈ ਰਿਹਾ, Chandigarh ਨੂੰ ਸਫਰ ਕਰਨਾ ਪੈ ਰਿਹਾ, ਇੱਕ ਬੰਦੇ ਦੀ ਗਲਤੀ, ਇੱਕ ਪਾਰਟੀ ਦੀ ਗਲਤੀ, ਉਹ Congress.
ਇਹ ਇਹਦੇ ਵਿੱਚ ਇਹ ਵੀ ਦੇਖਿਆ ਜਾ ਰਿਹਾ ਜ਼ਿਆਦਾਤਰ ਜ਼ਿਆਦਾਤਰ ਰਾਜਨੀਤੀ ਹੋ ਰਹੀ ਹੈ ਇਹਨੂੰ ਲੈ ਕੇ, ਪਰ ਪਿੱਛੇ ਜਾਂ ਆਮ ਲੋਕ ਜਾ ਰਹੇ ਨੇ।
ਦੇਖੋ ਜੀ, ਮੈਂ ਸੱਚੀ ਗੱਲ ਕਹਿਣਾ ਚਾਹੁੰਦਾ ਕਿ ਮੈਂ ਰਾਜਨੀਤੀ ਨਹੀਂ ਕਰਨਾ ਚਾਹੁੰਦਾ ਸੀ, ਪਰ ਲੋਕਾਂ ਦੀ ਅੱਖਾਂ ਖੋਲ੍ਹਣ ਵਾਲੀ ਗੱਲਾਂ ਵੀ ਤਾਂ ਦੱਸਣੀ ਹੈ। ਕਿਉਂ ਆਪੋਜੀਸ਼ਨ ਕੀ ਕਰ ਰਿਹਾ ਕਿ ਜੀ ਅਸੀਂ BJP ਦੇ ਖਿਲਾਫ ਧਰਨਾ ਦੇਵਾਂਗੇ। ਬਈ BJP ਦੇ ਖਿਲਾਫ ਕਿਉਂ ਦੇਣਾ ਹੈ? ਤੁਸੀਂ ਭੁੱਲ ਗਏ ਜਦ ਤੁਹਾਡੇ ਇਸ ਐਮਪੀ ਹੁੰਦੇ ਸੀਗੇ ਪਵਨ ਕੁਮਾਰ ਬੰਸਲ ਜੀ, ਉਹ ਸਾਫ਼ ਕਹਿੰਦੇ ਸੀਗੇ ਕਿ ਅਫਸਰ ਮੇਰੇ ਕਹਿਣ ਤੇ ਨਹੀਂ ਹੈ। ਤੇ ਤੁਹਾਨੂੰ ਨਹੀਂ ਪਤਾ ਕਿ ਅਫਸਰਸ਼ਾਹੀ ਨਾਲ ਲੜਨਾ ਹੈ ਜਾਂ ਤੁਸੀਂ ਆਪਸ 'ਚ ਲੜਨਾ ਹੈ?
ਨਾ BJP ਦੀ।
ਹੁਣ ਇਹਦੀ ਲੜਾਈ ਦੇ ਕਾਰਨ ਤੁਸੀਂ Congress BJP ਦੀ ਲੜਾਈ ਕਰਨਾ ਚਾਹੁੰਦੇ ਹੋ, ਉਹਦੇ ਕਾਰਨ ਕੌਣ ਸਫਰ ਕਰੇਗਾ? ਆਮ ਜਨਤਾ। ਇਸ ਲਈ BJP ਨੇ ਇੱਕ ਸਟੈਂਡ ਲੈ ਲਿਆ ਕੱਲ ਪਾਰਸ਼ਦਾਂ ਨੇ, ਕਹਿੰਦੇ ਜੀ ਭਾੜ 'ਚ ਜਾਏ, ਅਸੀਂ ਤਾਂ ਲੋਕ ਹਿੱਤ ਲਈ ਬੈਠੇ ਹਾਂ, ਸਾਨੂੰ ਪਰਵਾਹ ਨਹੀਂ ਹੈ, ਸਾਨੂੰ ਸੀਟ ਸੂਟ ਦਾ ਕੋਈ ਲੋਭ ਨਹੀਂ ਹੈ BJP ਨੂੰ। BJP ਨੂੰ ਇੱਕ ਹੀ ਲੋਭ ਹੈ, ਲੋਕ ਹਿੱਤ ਦੇ ਅਗੇਂਸਟ ਅਗਰ ਕੋਈ ਵੀ ਆਰਡਰ ਆਏਗਾ, ਅਸੀਂ ਅਸਤੀਫਾ ਦੇਣ ਨੂੰ ਵੀ ਤਿਆਰ ਬੈਠੇ ਹਾਂ।
ਇਹਦੇ 'ਚ ਐਮਪੀ ਕਿਰਨ ਖੇਰ ਵੀ ਕਹਿੰਦੇ ਸੀਗੇ ਕਿ ਅਫਸਰ ਸੁਣਦੇ ਨਹੀਂ ਜੀ।
ਇਹ ਦੇਖੋ, ਇਸ 'ਚ ਦੋ ਰਾਏ ਨਹੀਂ ਹੈ ਕਿ Chandigarh ਬੀਇੰਗ ਯੂਨੀਅਨ ਟੈਰੀਟਰੀ, ਨਾ ਇਹ ਪੰਜਾਬ ਦਾ, ਨਾ ਇਹ ਹਰਿਆਣਾ ਦਾ, ਨਾ ਇਹ ਕੇਂਦਰ ਦਾ। ਇੱਕ ਮਾਤਰ ਭਾਰਤ ਵਰਸ਼ ਵਿੱਚ ਕੋਈ ਸ਼ਹਿਰ ਹੈ ਜਾਂ ਅਜੂਬਾ ਹੈਗਾ ਤਾਂ ਉਹ Chandigarh ਹੈ, ਜਿਹਦਾ ਕੋਈ ਸਟੇਟਸ ਹੀ ਡਿਫਾਈਨ ਨਹੀਂ ਹੈ। ਪੰਜਾਬ ਯੂਨੀਵਰਸਿਟੀ ਅਲੱਗ ਰੋਂਦੇ ਹੈ ਕਿ ਜੀ ਅਸੀਂ ਨਾ ਪੰਜਾਬ ਦੇ, ਨਾ ਹਰਿਆਣਾ ਦੇ, ਨਾ ਕੇਂਦਰ ਦੇ, ਕਿਹਦੇ ਹੈ? Chandigarh ਵੀ ਰੋਂਦਾ ਹੈ, ਨਾ ਪੰਜਾਬ ਦੇ, ਨਾ ਹਰਿਆਣਾ ਦੇ, ਨਾ ਕੇਂਦਰ ਦੇ। Chandigarh ਦੇ ਬੱਚੇ ਰੁੱਲ ਜਾਂਦੇ ਹੈ। ਜਦ ਕੈਪੀਟਲ ਸਿਟੀ ਤਾਂ ਪੰਜਾਬ ਹਰਿਆਣਾ ਨੂੰ ਕਿਹਾ ਜਾਂਦਾ ਹੈ, ਪਰ ਜਦ ਅਸੀਂ ਪੰਜਾਬ ਜਾਂ ਹਰਿਆਣਾ 'ਚ ਨੌਕਰੀ ਲੈਣ ਜਾਂਦੇ, ਸਾਨੂੰ ਕਹਿੰਦੇ ਨਾ ਤੁਸੀਂ ਸਾਡੇ ਸਟੇਟ ਦੇ ਨਹੀਂ ਹੋ। ਤੇ ਸਾਡੇ ਬਾਰੇ ਤਾਂ ਸੋਚੋ। ਹੁਣ ਇਸੇ ਸੋਚ ਦੇ ਕਾਰਨ ਕਿ Chandigarh ਦੇ ਬਾਰੇ ਹੋਰ ਕੋਈ ਨਹੀਂ ਸੋਚੇਗਾ, Chandigarh ਦੀ ਜਨਤਾ ਤੇ Chandigarh ਦੀ ਭਾਜਪਾ ਹੁਣ Chandigarh ਬਾਰੇ ਸੋਚ ਕੇ, ਸਰਕਾਰ ਚਾਹੇ ਕੇਂਦਰ ਸਾਡੀ ਹੈ, ਲੇਕਿਨ ਇਹ ਅਫਸਰਾਂ ਦੇ ਅਗੇਂਸਟ ਅਗਰ ਬਿਗੁਲ ਉਠਾਇਆ ਤੇ ਅਸੀਂ ਚੱਕਿਆ ਕਿ ਅਸੀਂ ਹੁਣ ਰਿਜ਼ਾਈਨ ਕਰਾਂਗੇ ਅਗਰ ਇਹਨਾਂ ਨੇ ਰੋਲ ਬੈਕ ਨਹੀਂ ਕੀਤਾ ਪ੍ਰਾਪਰਟੀ ਟੈਕਸ ਆਉਣ ਵਾਲੇ ਸਮੇਂ।
ਕਦੋਂ ਸਮਾਂ ਮਿਲਿਆ ਜੀ ਗਵਰਨਰ ਨੂੰ ਫਿਰ ਤੁਸੀਂ ਅਸਤੀਫਾ ਦੇਣ ਦਾ ਕਦੋਂ ਤੱਕ?
ਦੇਖੋ ਜੀ, ਪਤਾ ਲੱਗੇ ਗਵਰਨਰ ਸਾਹਿਬ ਸ਼ਹਿਰ 'ਚ ਹੀ ਨਹੀਂ ਹੈ, ਜਿਵੇਂ ਆਣਗੇ ਅਸੀਂ ਸਾਰਾ ਆਪਣਾ ਆਪਣਾ ਇਸਤੀਫਾ ਦੇ ਕੇ ਆਣਗੇ ਉਹਨਾਂ ਨੂੰ।